ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਨੂੰ ਇੱਕ ਛੋਟਾ ਜਿਹਾ ਮਾਪਿਆਂ ਦਾ ਦੁੱਖ ਸੁਣਾਉਣ ਲੱਗਾ ਕਵਿਤਾ ਦੇ ਰੂਪ 'ਚ, ਤੇ ਸੁਣਿਓ ਇਹਨੂੰ ਧਿਆਨ ਨਾਲ। ਬੁੱਢੇ ਮਾਪੇ ਰੋਣ ਵਿਚਾਰੇ, ਰੋਣ ਉਹਨਾਂ ਦੀਆਂ ਅੱਖੀਆਂ। ਬੁੱਢੇ ਮਾਪੇ ਰੋਣ ਵਿਚਾਰੇ, ਰੋਣ ਉਹਨਾਂ ਦੀਆਂ ਅੱਖੀਆਂ। ਚਾਰ ਨੂੰਹਾਂ ਵਿਆਹ ਕੇ ਲਿਆਂਦੀਆਂ, ਇੱਕ ਨਾ ਦਿੱਤੀਆਂ ਪੱਕੀਆਂ। ਚਾਰ ਨੂੰਹਾਂ ਵਿਆਹ ਕੇ ਲਿਆਂਦੀਆਂ, ਇੱਕ ਨਾ ਦਿੱਤੀਆਂ ਪੱਕੀਆਂ। ਬੁੱਢੇ ਮਾਪੇ ਰੋਣ ਵਿਚਾਰੇ, ਰੋਣ ਉਹਨਾਂ ਦੀਆਂ ਅੱਖੀਆਂ। ਸ਼ਰਾਬੀ ਹੋ ਕੇ ਪੁੱਤ ਘਰ ਆਉਂਦੇ, ਸ਼ਰਾਬੀ ਹੋ ਕੇ ਪੁੱਤ ਘਰ ਆਉਂਦੇ, ਵਿਖਾਉਣ ਮਾਪਿਆਂ ਨੂੰ ਅੱਖੀਆਂ। ਬੁੱਢੇ ਮਾਪੇ ਰੋਣ ਵਿਚਾਰੇ, ਰੋਣ ਉਹਨਾਂ ਦੀਆਂ ਅੱਖੀਆਂ। ਕੁੜੀਆਂ ਦੀਆਂ ਗਾਲ੍ਹਾਂ ਲੈ ਲੈ ਮਾਪੇ, ਕੁੜੀਆਂ ਦੀਆਂ ਗਾਲ੍ਹਾਂ ਲੈ ਲੈ ਮਾਪੇ, ਆਪਣਾ ਫਰਜ਼ ਨਿਭਾਉਂਦੇ। ਜਿਨ੍ਹਾਂ ਨਾਲ ਸ਼ਰਾਬੀ ਪੁੱਤ ਕਰਨ ਲੜਾਈਆਂ, ਉਹਨਾਂ ਅੱਗੇ ਹੱਥ ਜੋੜ ਕੇ ਤਰਲੇ ਪਾਉਂਦੇ। ਜਿਨ੍ਹਾਂ ਨਾਲ ਸ਼ਰਾਬੀ ਪੁੱਤ ਕਰਨ ਲੜਾਈਆਂ, ਮਾਪੇ ਹੱਥ ਜੋੜ ਕੇ ਤਰਲੇ ਪਾਉਂਦੇ। ਹਰ ਘਰ ਦੀ, ਹਰ ਘਰ ਦੀ ਇਹ ਸੱਚੀ ਕਹਾਣੀ, ਹਰ ਘਰ ਦੀ ਇਹ ਸੱਚੀ ਕਹਾਣੀ ਤੁਹਾਨੂੰ ਆਖ ਸੁਣਾਈ। ਹਰ ਘਰ ਦੀ ਸੱਚੀ ਕਹਾਣੀ ਤੁਹਾਨੂੰ ਆਖ ਸੁਣਾਈ। ਬਹੁਤਾ ਤੰਗ ਨਾ ਕਰੋ ਬੱਚਿਓ ਆਪਣੇ ਮਾਪਿਆਂ ਤਾਈਂ। ਬਹੁਤਾ ਤੰਗ ਨਾ ਕਰੋ ਬੱਚਿਓ ਆਪਣੇ ਮਾਪਿਆਂ ਤਾਈਂ। ਲੁਕ ਛਿਪ ਜਾਣਾ ਤੇਰੇ ਇੱਕ ਦਿਨ ਮਾਪਿਆਂ, ਲੁਕ ਛਿਪ ਜਾਣਾ ਤੇਰੇ ਇੱਕ ਦਿਨ ਮਾਪਿਆਂ, ਜਿੱਥੇ ਮਰਜ਼ੀ ਲੱਭਣ ਜਾਈਂ, ਜਿੱਥੇ ਮਰਜ਼ੀ ਲੱਭਣ ਜਾਈਂ। ਨਹੀਂ ਲੱਭਣੇ ਤੈਨੂੰ ਤੇਰੇ ਮਾਪੇ, ਨਹੀਂ ਲੱਭਣੇ ਤੈਨੂੰ ਤੇਰੇ ਮਾਪੇ, ਭਾਵੇਂ ਰੱਬ ਨੂੰ ਥੱਲੇ ਲੈ ਆਵੀਂ। ਨਹੀਂ ਲੱਭਣੇ ਤੈਨੂੰ ਤੇਰੇ ਮਾਪੇ, ਭਾਵੇਂ ਰੱਬ ਨੂੰ ਥੱਲੇ ਲੈ ਆਈਂ। ਦੋਸਤੋ, ਮੇਰੀ ਛੋਟੇ ਹੁੰਦੇ ਦੀ, ਸਾਡੀ ਸਾਰਿਆਂ ਭੈਣ ਭਰਾਵਾਂ ਦੀ ਮਾਤਾ ਬੀਬੀ ਗੁਜ਼ਰ ਗਈ ਸੀ ਤੇ ਅਸੀਂ ਆਪਣੀ ਮਾਤਾ ਦੇ, ਬੀਬੀ ਦੇ ਪਿਆਰ ਤੋਂ ਵਾਂਝੇ ਰਹੇ ਹਾਂ। ਪਰ ਫਿਰ ਵੀ ਸਾਡੀ ਜਿਹੜੀ ਚਾਚੀ ਸੀ, ਉਹਨੇ ਸਾਨੂੰ ਬਹੁਤ ਪਿਆਰ ਕੀਤਾ, ਮਾਵਾਂ ਵਾਲਾ ਪਿਆਰ ਦਿੱਤਾ ਸੀ। ਤੇ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਣੇ ਮਾਪਿਆਂ ਨੂੰ ਜ਼ਿਆਦਾ ਤੰਗ ਨਾ ਕਰੋ। ਤੁਹਾਨੂੰ ਮਾਪੇ ਜਦੋਂ ਇਸ ਦੁਨੀਆ ਤੋਂ ਚਲੇ ਗਏ ਨਾ, ਤੇ ਫਿਰ ਪਤਾ ਲੱਗਣਾ। ਤੇ ਤੰਗ ਨਾ ਕਰਿਆ ਕਰੋ, ਕਿਉਂਕਿ ਤੁਸੀਂ ਵੀ ਇੱਕ ਦਿਨ ਮਾਪੇ ਬਣਨਾ, ਜਦੋਂ ਤੁਹਾਨੂੰ ਇਹੋ ਜਿਹੀਆਂ ਤੰਗੀਆਂ ਆਈਆਂ, ਫਿਰ ਤੁਹਾਨੂੰ ਪਤਾ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।